ਅੱਜ ਦੇ ਪਾਵਨ ਪਵਿੱਤਰ ਫਰਮਾਨ ਦੇ ਵਿੱਚ ਇੱਕ ਬੜਾ ਵੱਡਾ ਸਵਾਲ ਦਾ ਜਵਾਬ ਦੇ ਰਹੇ ਨੇ। ਸਾਰੇ ਬੋਲਦੇ ਨੇ, ਪ੍ਰਮਾਤਮਾ ਕਿੱਥੇ ਵਸਦਾ ਹੈ? ਕਿਸੇ ਨੇ ਜੰਗਲਾਂ ਵਿੱਚ ਜਾ ਕੇ ਲੱਭਣ ਦੀ ਕੋਸ਼ਿਸ਼ ਕੀਤੀ, ਕੋਈ ਜਾ ਕੇ ਪਹਾੜਾਂ ਦੇ ਵਿੱਚ ਬਹਿ ਗਿਆ, ਕੋਈ ਗੁਫਾਵਾਂ ਦੇ ਵਿੱਚ ਬਹਿ ਗਿਆ, ਕਿਸੇ ਨੇ ਧੂਣੇ ਤਾ ਲਏ, ਕੋਈ ਇੱਕ ਲੱਤ ਦੇ ਭਾਰ ਖਲੋਤਾ ਰਿਹਾ ਰੱਬ ਨੂੰ ਲੱਭਣ ਵਾਸਤੇ, ਤੇ ਕੋਈ ਖੂਹਾਂ ਦੇ ਵਿੱਚ ਲਮਕਦਾ ਰਿਹਾ। ਪਰ ਮੇਰੇ ਸਤਿਗੁਰ ਪਾਤਸ਼ਾਹ, ਚੌਥੇ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਿਰਪਾ ਕਰਦੇ ਨੇ। ਪੁੱਛਿਆ, ਮਹਾਰਾਜ, ਪਰਮਾਤਮਾ ਕਿੱਥੇ ਵਸਦਾ ਹੈ? ਉਹ ਸੁਆਮੀ ਕਿੱਥੇ ਵਸਦਾ ਹੈ? ਤੇ ਮਹਾਰਾਜ ਨੇ ਰਹਾਉ ਦੀ ਤੁਕ 'ਚ ਮਨ ਨੂੰ ਕਿਹਾ ਕਿ ਜਪ ਮਨ ਰਾਮ ਨਾਮ ਨਿਸਤਾਰਾ। ਹੇ ਮਨਾ, ਤੂੰ ਪ੍ਰਮਾਤਮਾ ਦਾ ਨਾਮ ਜਪ, ਇਹਦੇ ਨਾਲ ਹੀ ਨਿਸਤਾਰਾ ਹੋਣਾ ਹੈ। ਇਹਦੇ ਨਾਲ ਹੀ ਕੋਟ ਕਟੰਤਰ ਕੇ ਪਾਪ ਸਭ ਖੋਵੈ, ਹਰ ਭਵਜਲ ਪਾਰ ਉਤਾਰਾ। ਤੇ ਕਰੋੜਾਂ ਹੀ ਪਾਪ, ਤੇਰੇ ਮਾੜੇ ਕਰਮ, ਇਹ ਸਾਰੇ ਖਤਮ ਹੋ ਜਾਣੇ ਨੇ ਤੇ ਇਹ ਸੰਸਾਰ ਭਵਜਲ ਤੋਂ ਪਾਰ ਲੰਘ ਜਾਏਗਾ ਇਸ ਸੰਸਾਰ ਤੋਂ। ਤੇ ਮਹਾਰਾਜ, ਪਰਮੇਸ਼ਰ ਕਿੱਥੇ ਵਸਦਾ ਹੈ? ਤੇ ਸਤਿਗੁਰੂ ਜੀ ਉੱਤਰ ਦੇ ਰਹੇ ਨੇ, ਕਾਇਆ ਨਗਰ ਬਸਤ ਹਰ ਸੁਆਮੀ, ਹਰ ਨਿਰਭਉ ਨਿਰਵੈਰ ਨਿਰੰਕਾਰਾ। ਕਹਿੰਦੇ ਪਿਆਰਿਆ, ਇਹ ਕਾਇਆ ਦੇ ਨਗਰ ਵਿੱਚ, ਕਿਉਂਕਿ ਆਪਾਂ ਕਿਸੇ ਨੂੰ ਪੁੱਛਣਾ ਹੈ, ਭਾਈ ਉਹ ਕਿਹੜੇ ਨਗਰ ਵਿੱਚ, ਕਿਹੜੇ ਸ਼ਹਿਰ ਵਿੱਚ ਫਲਾਣਾ ਰਹਿੰਦਾ ਹੈ? ਤੇ ਮਹਾਰਾਜ ਦੱਸੇ ਕਿ ਪ੍ਰਮਾਤਮਾ ਕਿੱਥੇ ਰਹਿੰਦਾ। ਮਹਾਰਾਜ ਕਹਿੰਦੇ, ਕਾਇਆ ਨਗਰ ਬਸਤ ਹਰ ਸੁਆਮੀ। ਉਹ ਇਸ ਕਾਇਆ ਦੇ ਵਿੱਚ ਹੀ ਪ੍ਰਮਾਤਮਾ ਰਹਿ ਰਿਹਾ ਹੈ। ਹਰ ਨਿਰਭਉ ਨਿਰਵੈਰ ਨਿਰੰਕਾਰ। ਉਹ ਹਰੀ ਜਿਹੜਾ ਹੈ, ਉਹ ਭਉ ਤੋਂ ਰਹਿਤ ਹੈ, ਉਹ ਵੈਰ ਤੋਂ ਰਹਿਤ ਹੈ, ਉਹਦਾ ਕੋਈ ਆਕਾਰ ਵੀ ਨਹੀਂ ਹੈ, ਉਹਦੀ ਕੋਈ ਮੂਰਤ ਨਹੀਂ ਹੈ। ਹਰ ਨਿਕਟ ਬਸਤ ਕਛ ਨਦਰ ਨ ਆਵੈ, ਹਰ ਲਾਧਾ ਗੁਰ ਵਿਚਾਰਾ। ਬਾਦਸ਼ਾਹ ਗੁਰੂ ਰਾਮਦਾਸ ਜੀ ਕਹਿੰਦੇ, ਉਹ ਹਰੀ ਪਰਮਾਤਮਾ ਤੇਰੇ ਨੇੜੇ ਵਸ ਰਿਹਾ ਹੈ, ਪਰ ਕਛ ਨਜ਼ਰ ਨਾ ਆਵੇ, ਉਹ ਨਜ਼ਰ ਨਹੀਂ ਆ ਰਿਹਾ। ਹੁਣ ਨਜ਼ਰ ਕਿਵੇਂ ਆਉਣਾ ਹੈ? ਹਰ ਲਾਧਾ ਗੁਰ ਵਿਚਾਰਾ। ਹਰੀ ਲਾਧਾ ਮਾਅਨੇ ਲੱਭਿਆ ਜਾਂਦਾ ਹੈ, ਕਿਤੇ ਲਫ਼ਜ਼ ਲੱਭਿਆ ਜਾਂਦਾ, ਕਿਤੇ ਲਾਧਾ। ਜਿਵੇਂ ਭਾਈ ਮੱਖਣ ਸ਼ਾਹ ਲੁਬਾਣੇ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਦੋਂ ਲੱਭਿਆ ਤੇ ਉਹਨੇ ਕੀ ਕਿਹਾ? ਗੁਰੂ ਲਾਧੋ ਰੇ, ਲਾਧੋ ਰੇ।
ਭਾਵ ਗੁਰੂ ਲੱਭ ਗਿਆ। ਇੱਥੇ ਵੀ ਪਾਤਸ਼ਾਹ ਕਹਿੰਦੇ ਨੇ, ਹਰੀ ਪਰਮਾਤਮਾ ਲੱਭਦਾ ਹੈ ਗੁਰੂ ਦੀ ਵਿਚਾਰ ਨਾਲ, ਗੁਰੂ ਦੀ ਸਿੱਖਿਆ ਦੇ ਨਾਲ ਉਹ ਪਰਮਾਤਮਾ ਲੱਭਦਾ। ਫਿਰ ਸਤਿਗੁਰੂ ਜੀ ਹੋਰ ਕਿਰਪਾ ਕਰਦੇ ਨੇ, ਹਰ ਜੀ ਵਸੇ ਸਾਧ ਕੀ ਰਸਨਾ। ਉਹ ਪਰਮਾਤਮਾ ਜਿਹੜਾ ਹੈ ਰੱਬ ਦੇ ਪਿਆਰਿਆਂ ਦੇ ਰਸਨਾ ਤੇ ਵਸਦਾ ਹੈ। ਜਦੋਂ ਉਹਦਾ ਅਸੀਂ ਨਾਮ ਰਸਨਾ ਨਾਲ ਜਪਦੇ ਹਾਂ ਤੇ ਰਸਨਾ ਤੇ ਵਸਦਾ ਹੈ। ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਜਦੋਂ ਇਹ ਸਾਰੀਆਂ ਕਾਇਆ ਤੇ ਸਰੀਰ ਇਕੱਠੇ ਹੋ ਕੇ ਸੰਗਤ ਬਣਦੇ ਨੇ, ਫਿਰ ਉਹ ਸਾਰਿਆਂ ਵਿੱਚ ਵਸਣ ਕਰਕੇ ਇੱਕ ਰਸ ਸੰਗਤ ਵਿੱਚ ਵੀ ਵਸਦਾ ਹੈ। ਵੇਖੋ, ਗੁਰੂ ਗ੍ਰੰਥ ਸਾਹਿਬ ਜੀ ਪਰਮਾਤਮਾ ਦੇ ਟਿਕਾਣੇ ਦੱਸਦੇ ਨੇ। ਹੁਣ ਜੇ ਅਸੀਂ ਨਾ ਸਮਝੀਏ ਤੇ ਗੱਲ ਵੱਖਰੀ ਹੈ, ਤੇ ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਰੱਬ ਦੇ ਪਿਆਰਿਆਂ ਨੇ ਗੁਰੂ ਦੀ ਸਿੱਖਿਆ ਲਈ, ਗੁਰੂ ਤੋਂ ਪੁੱਛਿਆ ਤੇ ਗੁਰੂ ਨੂੰ ਸਮਝਿਆ, ਉਹਨਾਂ ਨੂੰ ਪਰਮਾਤਮਾ ਮਿਲ ਵੀ ਗਿਆ ਤੇ ਲੱਭ ਗਿਆ। ਸੋ ਗੁਰੂ ਪਿਆਰਿਓ, ਅੱਜ ਦੇ ਪਾਵਨ ਬਚਨ ਵਿੱਚ ਸਤਿਗੁਰੂ ਜੀ ਗੁਰੂ ਰਾਮਦਾਸ ਕਿਰਪਾ ਕਰਦੇ ਨੇ, ਕਾਇਆ ਨਗਰ ਬਸਤ ਹਰ ਸੁਆਮੀ, ਹਰ ਨਿਰਭਉ ਨਿਰਵੈਰ ਨਿਰੰਕਾਰਾ, ਹਰ ਨਿਕਟ ਬਸਤ ਕਹ ਨਦਰ ਨ ਆਵੇ, ਹਰ ਲਾਧਾ ਗੁਰ ਵਿਚਾਰਾ। ਸੋ ਗੁਰੂ ਪਿਆਰੇ, ਰੱਬ ਕਿੱਥੇ ਵਸਦਾ ਹੈ? ਇਸ ਕਾਇਆ ਦੇ ਅੰਦਰ ਹੀ ਵਸਦਾ ਹੈ। ਭਗਤ ਭੀਖਣ ਜੀ ਨੇ ਵੀ ਸਮਝਾਇਆ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਵੀ ਸਮਝਾਇਆ। ਮਹਾਰਾਜ ਕਹਿੰਦੇ ਨੇ, ਉਹ ਪਰਮਾਤਮਾ ਤੇਰੇ ਅੰਦਰ ਹੈ, ਉਹ ਬਾਹਰ ਨਹੀਂ ਵਸਦਾ ਤੇ ਹਰ ਜਰੇ ਦੇ ਵਿੱਚ ਹੈ। ਉਹ ਕਿਵੇਂ ਹੈ? ਜਿਵੇਂ ਫੁੱਲਾਂ ਦੇ ਵਿੱਚ ਸੁਗੰਧੀ ਵਸ ਰਹੀ ਆ, ਜਿਵੇਂ ਸ਼ੀਸ਼ੇ ਦੇ ਵਿੱਚ ਤੁਹਾਡਾ ਅਕਸ, ਤੁਹਾਡੀ ਫੋਟੋ, ਤੁਹਾਡਾ ਚਿਹਰਾ ਦਿਖਦਾ ਹੈ, ਇਸ ਤਰ੍ਹਾਂ ਹਰ ਜਰੇ ਜਰੇ ਵਿੱਚ ਪਰਮਾਤਮਾ ਵਸ ਰਿਹਾ ਹੈ। ਬਾਹਰ ਕਿਤੇ ਨਹੀਂ, ਕੋਈ ਸੱਤਵੇਂ ਅਸਮਾਨ ਨਹੀਂ ਹੈ। ਜਦੋਂ ਹੀ ਨਾਮ ਸਿਮਰਦੇ ਗੁਰੂ ਪਿਆਰਿਓ, ਤਾਂ ਹਾਜ਼ਰ ਨਾਜ਼ਰ ਹੁੰਦਾ ਹੈ। ਸੋ ਪਰਮਾਤਮਾ ਹਰ ਕਾਇਆ ਦੇ ਵਿੱਚ ਹੈ। ਇਹ ਸੀ ਅੱਜ ਦੀ ਵਿਚਾਰ।